ਸੰਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿਮ ਜੁੱਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ ਘ੍ਰਿੰਡਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜੋ ਹਿਊਮਨ ਇੰਟੈਲੀਜੈਂਸ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਢੋਡੀਵੰਦ ਕੋਲ ਨਕਾ ਲਗਾਇਆ ਹੋਇਆ ਸੀਗਾ ਮੋਟਰਸਾਈਕਲ ਤੇ ਆਉਂਦੇ ਦੋ ਬੰਦੇ ਇਹ ਰਾਉਂਡ ਅਪ ਕੀਤੇ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਪਾਸੋਂ ਤਿੰਨ ਪੈਕਟ ਹਰਨ ਰਿਕਵਰਡ ਹੋਈ ਅਤੇ ਉਸ ਦਾ weight ਕਰਨ ਤੇ ਟੋਟਲ 3 ਕਿਲੋ ਰਿਕਵਰਡ ਹੋਈ ਜੋ ਇਹ ਪਾਕਿਸਤਾਨ ਬੇਸ ਸੀਗੇ ਇਹ ਪਾਕਿਸਤਾਨ ਗੱਲ ਕਰਕੇ ਹਰਨ ਮੰਗਾਉਂਦੇ ਸੀਗੇ ਤੇ ਫਿਰ ਇਹ ਅੱਗੇ ਜਿੱਥੇ ਵੀ ਇਹਨਾਂ ਨੂੰ ਕੋਈ ਪੁਆਇੰਟ ਮਿਲਦਾ ਸੀ ਉੱਥੇ ਪਹੁੰਚਾਉਂਦੇ ਸੀਗੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਰਿੰਕ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਤੇ ਮੈਂ ਇਹਨਾਂ ਦੇ ਖਿਲਾਫ ਮੁਕਦਮਾ ਐਫ ਆਰ ਨੰਬਰ 8 ਥਾਣਾ ਘਰੰਡਾ ਵਿਖੇ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ ਚਲੋ ਇਹ ਪਹਿਲੋ ਵੀ ਸਮਗੋ ਨਾਲ ਰਿਲੇਟਡ ਸੀਗੇ ਨਵੇਂ ਲੱਗ ਰਹੇ ਨੇ ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਆ 18 ਤੋਂ 19 ਸਾਲ ਦੀ ਏਜ ਆ ਇਹਨਾਂ ਦੀ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਇਹਨਾਂ ਦੀ ਪਤਾ ਕਰ ਰਹੇ ਹਾਂ। ਪਾਕਿਸਤਾਨ ਦੇ ਵਿੱਚ ਕਿਹੜਾ ਸਮਗਲਰ ਹੈ ਜਿਹੜਾ ਇਹਨਾਂ ਨੂੰ ਉੱਥੋਂ ਸਾਰਾ ਸਮਾਨ ਭੇਜ ਰਹੀ ਹੈ ਇੱਥੇ। ਦੇਖੋ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਦੀ ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੰਦਾ। ਇਹ ਡਰੋਨ ਦੇ ਥਰੂ ਡ੍ਰੌਪ ਹੋਈ ਸੀ ਇਧਰ ਦੇ ਪਾਸੇ। ਇਹ ਡਰੋਨ ਦੇ ਥਰੂ ਡ੍ਰੌਪ ਹੋਈ ਸੀ। ਕਿੰਨੇ ਮਿੰਟ ਇੱਥੇ ਦੇਣੀ ਸੀ ਇਹਨਾਂ ਨੇ ਜੀ। ਦੇਖੋ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਉਹ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਫਿਰ ਪਤਾ ਚੱਲੇਗਾ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਜਾਂ ਫਿਰ ਵਿਹਾਨੀ ਕਰੀਏ ਦੇ ਵਤੀ ਨਾਲ ਉਹਨੂੰ ਸਪਲਾਈ ਕੀਤੀ ਜਾਂ ਨਹੀਂ ਕੀਤੀ। ਵੇਖੋ ਮੈਂ ਬੇਨਤੀ ਕੀਤੀ ਆ ਤੁਹਾਨੂੰ ਪਹਿਲਾਂ ਹੀ ਵੀ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਤਾਂ ਦੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਵੇਖ ਰਹੇ ਆ ਇਹਨਾਂ ਦੇ ਫੋਨ ਵੀ ਫਰੈਂਸ ਕਰਾ ਰਹੇ ਆ ਜੋ ਵੀ ਸਾਨੂੰ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੰਦਾ। ਚਲੋ ਜੀ ਕੋਈ ਪਰਚੇ ਨਹੀਂ ਜੀ। ਦੇਖੋ ਰਿਕਾਰਡ ਚੈੱਕ ਕਰ ਰਹੇ ਆ ਪਾਰਟ ਆਫ ਇਨਵੈਸਟੀਗੇਸ਼ਨ ਆ ਕਰਾਂਗੇ। ਠੀਕ ਹੈ। ਲਓ ਜੀ ਹਿੰਦੀ।